ਦੋਸਤੋ, ਤੁਸੀਂ ਟੌਪਿਕ ਵੇਖ ਕੇ ਸਮਝ ਤਾਂ ਗਏ ਹੋਵੋਗੇ ਕਿ ਆਪਾਂ ਕੀ ਗੱਲ ਕਰ ਰਹੇ ਹਾਂ। ਆਪਾਂ ਗੱਲ ਕਰ ਰਹੇ ਹਾਂ ਕਿ ਗਰੀਬ ਬੰਦਾ ਗਰੀਬ ਹੀ ਕਿਉਂ ਆ, ਅਮੀਰ ਕਿਉਂ ਨਹੀਂ ਬਣਿਆ ਅੱਜ ਤੱਕ, ਉਹਦੀ ਜ਼ਿੰਦਗੀ ਥੋੜ੍ਹੀ ਜਿਹੀ ਉੱਪਰ ਕਿਉਂ ਨਹੀਂ ਗਈ, ਕਿਉਂ ਨਹੀਂ ਉਹ ਤਾਂਹ ਹੋ ਸਕਿਆ ਤੇ ਕਿਉਂ ਨਹੀਂ ਉਹ ਆਪਦੀ ਗਰੀਬੀ ਚੋਂ ਨਿਕਲ ਸਕਿਆ। ਅੱਜ ਮੈਂ ਇੱਕ ਤੁਹਾਨੂੰ ਕਹਾਣੀ ਸੁਣਾਊਂਗਾ ਜਿਹਦੇ ਨਾਲ ਤੁਹਾਨੂੰ ਸਮਝ ਆ ਜਾਊਗੀ ਵੀ ਅਸੀਂ ਗਰੀਬ ਹੀ ਕਿਉਂ ਆ। ਦੋਸਤੋ, ਦੋ ਗਧਿਆਂ ਦੀ ਗੱਲ ਕਰਦੇ ਹਾਂ। ਦੋ ਗਧਿਆਂ ਦੀ ਇੱਕ ਕਹਾਣੀ ਸੁਣਾਉਣਾ ਜਿਹਦੇ ਨਾਲ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਜਾਊਗੀ, ਠੀਕ ਹੈ। ਇੱਕ ਮਾਲਕ ਦੇ ਕੋਲ ਦੋ ਗਧੇ ਸੀ। ਮਾਲਕ ਬੜਾ ਜ਼ਾਲਮ ਸੀ। ਮਾਲਕ ਕੀ ਕਰਦਾ ਸੀ? ਉਹਨਾਂ ਤੋਂ ਪੂਰਾ ਦਿਨ ਕੰਮ ਕਾਰ ਲੈਂਦਾ, ਸਾਰਾ ਦਿਨ ਉਹਨਾਂ ਤੇ ਭਾਰੀ ਭਾਰੀ ਬੋਝ ਲਾਦਦਾ ਤੇ ਸਾਰਾ ਦਿਨ ਉਹਨਾਂ ਤੋਂ ਕੰਮ ਲੈਂਦਾ, ਕਦੇ ਉੱਥੇ ਲੈ ਕੇ ਜਾਂਦਾ, ਕਦੇ ਉੱਥੇ ਲੈ ਕੇ ਜਾਂਦਾ। ਸਾਰਾ ਦਿਨ ਕੰਮ ਕਰਾਉਣ ਤੋਂ ਬਾਅਦ ਵੀ ਉਹਨਾਂ ਨੂੰ ਰੱਜਵਾਂ ਖਾਣਾ ਨਹੀਂ ਦਿੰਦਾ ਸੀ। ਦੋਸਤੋ, ਹੱਕ ਤਾਂ ਉਹਨਾਂ ਦਾ ਬਣਦਾ ਕਿ ਸਾਰਾ ਦਿਨ ਕੰਮ ਕਰਦੇ ਆ ਤੇ ਰੱਜਵਾਂ ਉਹਨਾਂ ਨੂੰ ਖਾਣਾ ਮਿਲੇ, ਜੋ ਉਹਨਾਂ ਨੂੰ ਸਰੀਰ ਨੂੰ ਤਾਕਤ ਦੇਵੇ। ਪਰ ਉਹ ਮਾਲਕ ਬਹੁਤ ਜ਼ਾਲਮ ਸੀ, ਰੱਜਵਾਂ ਉਹਨਾਂ ਨੂੰ ਦਿੰਦਾ ਨਹੀਂ ਸੀ। ਉਹਨਾਂ ਤੇ 1 ਰੁਪਈਆ ਵੀ ਖਰਚ ਨਹੀਂ ਕਰਦਾ ਸੀ। ਉਹ ਪਤਾ ਕੀ ਕਰਦਾ ਸੀ? ਸ਼ਾਮ ਨੂੰ ਜਦੋਂ ਕੰਮ ਤੋਂ ਵਿਹਲਾ ਹੋ ਜਾਂਦਾ ਸੀ, ਉਹ ਕੀ ਕਰਦਾ ਸੀ? ਉਹਨਾਂ ਨੂੰ ਜੰਗਲ ਵਿੱਚ ਲੈ ਜਾਂਦਾ ਸੀ। ਜੰਗਲ ਵਿੱਚ ਦੋ ਕਿੱਲੇ ਗੱਡ ਦਿੰਦਾ ਸੀ ਤੇ ਲੰਮੀਆਂ ਰੱਸੀਆਂ ਪਾ ਕੇ ਉਹਨਾਂ ਨੂੰ ਛੱਡ ਦਿੰਦਾ ਸੀ, ਕਿਉਂਕਿ ਕਿੱਲੇ ਨਾਲ ਬੱਧੇ ਹੁੰਦੇ ਸੀ ਤੇ ਉਹ ਤੁਰੇ ਫਿਰਦੇ ਸੀ ਤੇ ਉੱਥੇ ਖਾਂਦੇ ਫਿਰਦੇ ਸੀ। ਬਸ ਉਵੇਂ ਹੀ ਰੱਜ ਲੈਂਦੇ ਸੀ ਤੇ ਉਵੇਂ ਹੀ ਸ਼ਾਮ ਨੂੰ ਆ ਕੇ ਜਦੋਂ ਰੱਜ ਲੈਂਦਾ ਸੀ ਤੇ ਸ਼ਾਮ ਨੂੰ ਬਾਅਦ ਚ ਆ ਕੇ 2-3 ਘੰਟਿਆਂ ਬਾਅਦ ਉਹਨਾਂ ਨੂੰ ਲੈ ਜਾਂਦਾ ਸੀ। ਤੇ ਪਰ ਆਪਦੇ ਪੱਲਿਓਂ 1 ਰੁਪਈਆ ਵੀ ਉਹਨਾਂ ਤੇ ਖਰਚ ਨਹੀਂ ਕਰਦਾ ਸੀ। ਇਸੇ ਤਰ੍ਹਾਂ ਦੋਸਤੋ, ਉਹਨਾਂ ਦੀ ਜਿਹੜੀ ਜ਼ਿੰਦਗੀ ਲੰਘਦੀ ਜਾਂਦੀ ਸੀ, ਉਹ ਦੁਖੀ ਬਹੁਤ ਸੀ, ਪਰ ਕੋਸ਼ਿਸ਼ ਵੀ ਕਰਦੇ ਸੀ, ਪਰ ਉਹ ਛੁੱਟ ਨਹੀਂ ਸਕੇ। ਕਹਿੰਦੇ ਨਾ ਵੀ ਜ਼ਿੰਦਗੀ ਹਰੇਕ ਨੂੰ ਮੌਕਾ ਦਿੰਦੀ ਆ, ਹਰੇਕ ਨੂੰ ਕਦੇ ਨਾ ਕਦੇ ਜ਼ਿੰਦਗੀ ਤੋਂ ਮੌਕਾ ਮਿਲਦਾ। ਇਸੇ ਤਰ੍ਹਾਂ ਇੱਕ ਦਿਨ ਉਹਨਾਂ ਨੂੰ ਵੀ ਮੌਕਾ ਮਿਲਿਆ। ਜਦੋਂ ਉਹਨਾਂ ਦਾ ਆ ਕੇ ਜਿਹੜਾ ਉਹ ਦੂਜਾ ਮਾਲਕ ਸੀਗਾ, ਮਾਲਕ ਨੇ ਆ ਕੇ ਉਹਨਾਂ ਨੂੰ ਜੰਗਲ ਵਿੱਚ ਆ ਕੇ ਕਿੱਲੇ ਗੱਡੇ, ਲੰਮੀਆਂ ਰੱਸੀਆਂ ਪਾ ਕੇ ਉਹਨਾਂ ਨੂੰ ਬੰਨ੍ਹ ਦਿੱਤਾ ਵੀ ਪੱਠੇ ਖਾ ਲੈਣ। ਤੇ ਪਰ ਹੋਇਆ ਕੀ? ਪਰ ਉਸ ਦਿਨ ਉਹ ਥੋੜ੍ਹਾ ਮਾਲਕ ਕਾਹਲ 'ਚ ਸੀ, ਜਲਦੀ ਜਲਦੀ 'ਚ ਉਹਨੇ ਕਿੱਲੇ ਮਜ਼ਬੂਤ ਨਹੀਂ ਗੱਡੇ ਤੇ ਕਿੱਲੇ ਦੋਨਾਂ ਦੀ, ਜਦੋਂ ਉਹਨਾਂ ਨੇ ਰੱਸੀਆਂ ਖਿੱਚੀਆਂ ਤੇ ਦੋਨਾਂ ਦੇ ਕਿੱਲੇ ਪੱਟੇ ਗਏ। ਦੋਨਾਂ ਦੇ ਕਿੱਲੇ ਪੱਟੇ ਗਏ ਜਦੋਂ, ਤਾਂ ਪਹਿਲਾ ਗਧਾ ਦੂਜੇ ਗਧੇ ਨੂੰ ਕਹਿੰਦਾ ਕਿ ਆਪਾਂ ਐਂ ਕਰੀਏ ਵੀ ਵਧੀਆ ਹੋ ਗਿਆ, ਅੱਜ ਕਿੱਲੇ ਦੋਨਾਂ ਦੇ ਹੀ ਪੱਟੇ ਗਏ, ਆਪਾਂ ਨਿਕਲ ਚੱਲੀਏ, ਭੱਜ ਚੱਲੀਏ ਕਿਸੇ ਪਾਸੇ, ਕਿਉਂਕਿ ਇੱਥੋਂ ਨਾਲੋਂ ਤਾਂ ਠੀਕ ਹੀ ਰਵਾਂਗੇ, ਜਿੱਥੇ ਮਰਜ਼ੀ ਜਾ ਵੜੀਏ, ਇਸ ਜ਼ਾਲਮ ਮਾਲਕ ਨਾਲੋਂ ਤਾਂ ਠੀਕ ਹੀ ਹੋਵਾਂਗੇ। ਪਰ ਦੂਜਾ ਗਧਾ ਕਹਿੰਦਾ, ਕਿੱਥੇ ਜਾਵਾਂਗੇ ਯਾਰ, ਕਿੱਥੇ ਜਾਵਾਂਗੇ? ਇੱਦੋਂ ਵੀ ਮਾੜਾ ਮਾਲਕ ਮਿਲ ਗਿਆ ਤਾਂ ਕੀ ਕਰਾਂਗੇ? ਜਾਂ ਫਿਰ ਕਿਸੇ ਜੰਗਲੀ ਜਾਨਵਰ ਨੇ ਆਪਣੇ ਤੇ ਹਮਲਾ ਕਰਤਾ, ਆਪਾਂ ਕੀ ਕਰਾਂਗੇ? ਤੇ ਐਸੇ ਤਰ੍ਹਾਂ ਹੀ ਵੀ ਬਹੁਤ ਸਾਰੇ ਕਾਰਨ ਉਹਨੇ ਗਿਣਾ ਤੇ ਵੀ ਆਪਾਂ ਨੂੰ ਨਹੀਂ ਭੱਜਣਾ ਚਾਹੀਦਾ। ਪਰ ਉਹ ਕੀ ਕਹਿੰਦਾ, ਜਿਹੜਾ ਪਹਿਲਾ ਗਧਾ ਸੀ, ਉਹ ਕਹਿੰਦਾ, ਨਹੀਂ, ਆਪਾਂ ਨੂੰ ਇੱਥੋਂ ਭੱਜ ਜਾਣਾ ਚਾਹੀਦਾ, ਕਿਉਂਕਿ ਆਪਾਂ ਨੂੰ ਇਸ ਤੋਂ ਚੰਗੇ ਬੰਦੇ ਬਹੁਤ ਥਾਈਂ ਮਿਲ ਜਾਣਗੇ, ਜਿਨ੍ਹਾਂ ਨਾਲ ਆਪਾਂ ਰਲ ਕੇ ਇੱਥੋਂ ਭੱਜ ਕੇ ਵਧੀਆ ਜ਼ਿੰਦਗੀ ਬਤੀਤ ਕਰ ਸਕਾਂਗੇ। ਪਰ ਨਹੀਂ, ਦੂਜਾ ਗਧਾ ਨਹੀਂ ਮੰਨਿਆ ਤੇ ਪਹਿਲਾਂ ਉਹਨੂੰ ਬਾਏ ਕਹਿ ਕੇ ਨਿਕਲ ਗਿਆ। ਹੁਣ ਪਹਿਲਾ ਤਾਂ ਨਿਕਲ ਗਿਆ, ਜਦੋਂ ਮਾਲਕ ਕੁਛ ਟਾਈਮ ਬਾਅਦ ਆਇਆ ਤਾਂ ਉਹਨੇ ਦੇਖਿਆ ਵੀ ਪਹਿਲਾ ਗਧਾ ਤਾਂ ਭੱਜ ਗਿਆ ਵੀ। ਉਹਨੇ ਥੋੜ੍ਹਾ ਬਹੁਤਾ ਭਾਲਿਆ ਭੂਲਿਆ ਵੀ ਇੱਧਰ ਉੱਧਰ, ਫਿਰ ਉਹਨੇ ਆਖਿਆ, ਯਾਰ ਹੁਣ ਕਿੱਥੇ ਕਿੱਥੇ ਭਾਲਦੇ ਫਿਰਾਂਗੇ, ਚਲੋ ਇੱਕ ਨਾਲ ਹੀ ਕੰਮ ਚਲਾਉਂਦੇ ਹਾਂ। ਹੁਣ ਦੋਸਤੋ, ਜਿਹੜਾ ਕੰਮ ਦੋ ਗਧਿਆਂ ਤੋਂ ਲੈਂਦਾ ਸੀ, ਉਹ ਇੱਕ ਗਧੇ ਤੋਂ ਹੀ ਲੈਣਾ ਸ਼ੁਰੂ ਕਰਤਾ ਉਹਨੇ। ਇੱਕ ਗਧੇ ਤੋਂ ਉਹਨੇ ਕੰਮ ਲੈਣਾ ਸ਼ੁਰੂ ਕਰ ਦਿੱਤਾ। ਜਿਹੜਾ ਬੋਝ ਦੋ ਗਧਿਆਂ ਤੇ ਲੱਦਦਾ ਸੀ, ਉਹ ਇੱਕ ਗਧੇ ਤੇ ਲੱਦਣ ਲੱਗ ਗਿਆ ਬੋਝ। ਹੁਣ ਪੱਠੇ ਤਾਂ ਉਹਨੂੰ ਮਿਲਦੇ ਨਹੀਂ ਸੀ ਇੰਨੇ ਜ਼ਿਆਦਾ, ਤੇ ਫਿਰ ਵੀ ਉਹ ਗਧੇ ਤੋਂ ਇੰਨਾ ਜ਼ਿਆਦਾ ਕੰਮ ਲੈਂਦਾ। ਤੇ ਫਿਰ ਆਖਰ ਨੂੰ ਆ ਕੇ ਉਹ ਜੰਗਲ 'ਚ ਮਜ਼ਬੂਤ ਕਰਕੇ ਕਿੱਲਾ ਗੱਡਦਾ ਵੀ ਅੱਗੇ ਗਲਤੀ ਨਾਲ ਇੱਕ ਭੱਜ ਗਿਆ, ਹੁਣ ਦੂਜੀ ਵਾਰ ਮੈਂ ਗਲਤੀ ਨਹੀਂ ਕਰਨਾ ਚਾਹੁੰਦਾ। ਉਸ ਕਰਕੇ ਉਹ ਹਰ ਵਾਰ ਉਹ ਤੇ ਮਜ਼ਬੂਤੀ ਨਾਲ ਉਹਦਾ ਕਿੱਲਾ ਗੱਡ ਕੇ ਜਾਂਦਾ ਤੇ ਉਹਨੂੰ ਬੰਨ੍ਹ ਜਾਂਦਾ। ਤੇ ਪਰ ਦਿਨੋਂ ਦਿਨ ਉਹ ਗਧਾ ਜਿਹੜਾ ਬਿਲਕੁਲ ਕਮਜ਼ੋਰ ਹੁੰਦਾ ਜਾਂਦਾ ਸੀ, ਮਰਨ ਦੇ ਕਿਨਾਰੇ ਹੁੰਦਾ ਜਾਂਦਾ ਸੀ, ਪਰ ਉਹ ਮਾਲਕ ਉਹਨੂੰ ਛੱਡਦਾ ਨਹੀਂ ਸੀ। ਮਾਲਕ ਹਮੇਸ਼ਾ ਫਿਰ ਵੀ ਉਹਦੇ ਤੋਂ ਧੱਕੇ ਨਾਲ ਕੰਮ ਕਰ ਲੈਂਦਾ। ਜਦੋਂ ਉਹ ਕੰਮ ਨਾ ਕਰਦਾ ਤਾਂ ਉਹਨੂੰ ਕੁੱਟਦਾ ਵੀ ਸੀਗਾ। ਤੇ ਪਰ ਉਹ ਜਿਹੜਾ ਕਮਜ਼ੋਰ ਗਧਾ ਸੀ, ਉਹ ਇਹ ਸੋਚਦਾ ਸੀ, ਉਹ ਦੂਜਾ ਤਾਂ ਮਰ ਮੁਰ ਗਿਆ ਹੋਣਾ, ਮੈਂ ਚੰਗਾ ਹੋ ਗਿਆ, ਰਹਿ ਗਿਆ ਇੱਥੇ ਹੀ ਹਾਂ ਅਜੇ। ਇੰਨੀ ਦੁੱਖ ਸੀ, ਤਕਲੀਫ ਸੀ, ਫਿਰ ਵੀ ਉਹ ਕਹਿੰਦਾ, ਮੈਂ ਚੰਗਾ ਰਹਿ ਗਿਆ, ਇੱਥੇ ਹੀ ਹਾਂ, ਦੂਜਾ ਤਾਂ ਮਰ ਮੁਰ ਗਿਆ ਹੋਣਾ। ਪਰ ਉਹ ਕੀ ਦੇਖਦਾ, ਹੌਲੀ ਹੌਲੀ ਕਰਦੇ ਕਰਾਉਂਦੇ ਸਾਲ ਲੰਘ ਜਾਂਦਾ। ਸਾਲ ਕੁ ਬਾਅਦ ਕੀ ਹੁੰਦਾ, ਉਹ ਗਧਾ ਵਾਪਸ ਮੁੜ ਕੇ ਇੱਕ ਦਿਨ, ਉਹ ਜਦੋਂ ਬੱਧਾ ਪਿਆ ਹੁੰਦਾ ਨਾ ਗਧਾ, ਪੱਠੇ ਖਾਈ ਜਾਂਦਾ ਉੱਥੇ ਜੰਗਲ 'ਚ, ਤਾਂ ਦੂਜਾ ਗਧਾ ਉਹਦੇ ਕੋਲ ਆ ਜਾਂਦਾ। ਹੁਣ ਜਿਹੜਾ ਸੁੱਕਿਆ ਜਿਹਾ ਗਧਾ, ਮਰਿਆ ਜਿਹਾ ਗਧਾ ਵੇਖ ਕੇ ਉਹਨੂੰ, ਜਿਹੜਾ ਗਧਾ ਭੱਜ ਗਿਆ ਸੀ, ਉਹਨੂੰ ਵੇਖ ਕੇ ਕਹਿੰਦਾ, ਯਾਰ ਭਾਈ ਤੂੰ ਤਾਂ ਬੜਾ ਹੱਟਾ ਕੱਟਾ ਹੋ ਗਿਆ, ਬੜਾ ਸੋਹਣਾ ਹੋ ਗਿਆ ਤੂੰ ਤਾਂ ਯਾਰ, ਮੈਂ ਮਰਿਆ ਪਿਆ ਇੱਥੇ, ਤੇਰਾ ਕਿਵੇਂ ਹੋਇਆ? ਉਹ ਕਹਿੰਦਾ, ਹੋਣਾ ਕੀ ਆ, ਮੈਂ ਇੱਥੋਂ ਜਦੋਂ ਗਿਆ ਤਾਂ ਮੈਂ ਭੱਜਦੇ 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 ਨਹਿਰ ਦੇ ਕਿਨਾਰੇ ਚਲਾ ਗਿਆ। ਉੱਥੇ ਬਹੁਤ ਸੋਹਣੇ ਫਲਦਾਰ ਰੁੱਖ ਸੀ ਤੇ ਘਾਹ ਬੜੀ ਵੱਡੀ ਵੱਡੀ ਹਰੀ ਘਾਹ ਸੀ। ਉੱਥੇ ਮੈਂ ਵਧੀਆ ਠੰਡਾ ਪਾਣੀ ਪੀਣਾ, ਹਰੀ ਘਾਹ ਖਾਣੀ, ਫਲ ਫਰੂਟ ਖਾਣੇ ਤੇ ਸਾਰਾ ਦਿਨ ਆਰਾਮ ਕਰਨਾ, ਕੋਈ ਕੰਮ ਨਹੀਂ ਕਰਨਾ। 5 ਸਾਲ ਪੂਰਾ ਲੰਘਾ ਦਿੱਤਾ ਉੱਥੇ ਮੈਨੂੰ। ਮੈਂ ਅਜੇ ਵੀ ਵਧੀਆ ਐਸ਼ ਕਰਦਾ, ਤਾਂ ਮੈਂ ਤੈਨੂੰ ਦੇਖਣ ਇੱਥੇ ਨੂੰ ਆ ਗਿਆ। ਤੇ ਹੁਣ ਸੁੱਕਿਆ ਜਿਹਾ ਗਧਾ ਕੀ ਕਹਿੰਦਾ? ਸੁੱਕਿਆ ਜਿਹਾ ਗਧਾ ਉਹਨੂੰ ਕਹਿੰਦਾ ਵੀ ਤੂੰ ਕੀ ਸੋਚ ਕੇ ਭੱਜਿਆ ਸੀ? ਤੈਨੂੰ ਸੋਚ ਕਿਵੇਂ ਆਈ ਕਿ ਮੈਂ ਭੱਜ ਜਾਵਾਂ? ਉਹ ਕਹਿੰਦਾ, ਸੋਚ ਕੀ, ਮੈਂ ਰਿਸਕ ਲੈਣ ਤੋਂ ਨਹੀਂ ਡਰਦਾ। ਮੈਨੂੰ ਪਤਾ ਸੀ ਵੀ ਇੱਥੇ ਰਹਿਣ ਨਾਲ ਦੀ ਤਾਂ ਮੌਤ ਆ ਤੇ ਇਹ ਮੌਤ ਮੈਨੂੰ ਮਨਜ਼ੂਰ ਨਹੀਂ, ਤੇ ਠੀਕ ਹੈ, ਜਾਂ ਤਾਂ ਇਦੋਂ ਤਾਂ ਮੈਨੂੰ ਮੌਤ ਮਨਜ਼ੂਰ ਆ, ਪਰ ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ ਗਾ, ਕਿਉਂਕਿ ਖਾਣ ਨੂੰ ਤਾਂ ਮਿਲਦਾ ਕੁਛ ਨਹੀਂ, ਕੰਮ ਕਰਾਉਣ ਨੂੰ ਸਭ ਅੱਗੇ। ਤੇ ਉਹ ਕਹਿੰਦਾ ਵੀ ਤੂੰ ਕਿਉਂ ਨਹੀਂ ਭੱਜਿਆ?
ਉਹ ਗਧਾ ਕਹਿੰਦਾ, ਪਤਾ ਕੀ ਆ, ਜਦੋਂ ਵੀ ਮਾਲਕ ਆਪਦੀ ਘਰ ਕੁੜੀ ਨੂੰ ਲੜਦਾ ਸੀ ਨਾ, ਜਵਾਨ ਕੁੜੀ ਨੂੰ ਆਪਦੀ ਨੂੰ ਲੜਦਾ ਸੀ, ਮਾਲਕ ਕਹਿੰਦਾ ਸੀ, ਪੜ੍ਹ ਲਾ, ਜੇ ਤੂੰ ਨਾ ਪੜ੍ਹੀ ਤਾਂ ਮੈਂ ਤੇਰਾ ਵਿਆਹ ਇਸ ਗਧੇ ਨਾਲ ਕਰ ਦੂੰਗਾ। ਮੈਂ ਇਸੇ ਮੈਂ ਵੀ ਟਿਕਿਆ ਹੋਇਆ ਹਜੇ ਵੀ, ਵੀ ਸ਼ਾਇਦ ਕਦੇ ਨਾ ਕਦੇ ਤਾਂ ਮਾਲਕ ਮੇਰੇ ਨਾਲ ਵਿਆਹ ਕਰੂਗਾ ਇਸ ਕੁੜੀ ਦਾ। ਦੋਸਤੋ, ਲੱਗਦਾ ਤਾਂ ਤੁਹਾਨੂੰ ਹੋਣਾ ਵੀ ਇੱਕ ਵਿੱਚ ਦੀ ਕਮੇਡੀ ਕਰ ਗਿਆ, ਪਰ ਕਮੇਡੀ ਨਹੀਂ ਦੋਸਤੋ। ਮੇਨ ਗੱਲ ਇਹ ਆ ਵੀ ਜਿਹੜੇ ਛੋਟੇ ਛੋਟੇ ਧੰਦੇ ਲੈ ਕੇ ਬੈਠੇ ਆ, ਜਿਨ੍ਹਾਂ ਦਾ ਕੋਈ ਕੰਮਕਾਰ ਨਹੀਂ, ਜਾਂ ਛੋਟੀਆਂ ਛੋਟੀਆਂ ਨੌਕਰੀਆਂ ਤੇ ਟਿਕੇ ਹੋਏ ਆ, ਜਿਨ੍ਹਾਂ ਦੀ ਕੋਈ ਜ਼ਿਆਦਾ ਤਨਖਾਹ ਨਹੀਂ, ਉਹ ਇਸੇ ਉਮੀਦ ਤੇ ਬੈਠੇ, ਜਿਵੇਂ ਉਹ ਕਹਿੰਦਾ ਨਾ, ਕਦੇ ਨਾ ਕਦੇ ਤਾਂ ਮਾਲਕ ਮੈਨੂੰ ਆਪਦੀ ਕੁੜੀ ਦੇਊਗਾ, ਉਸੇ ਤਰ੍ਹਾਂ ਉਹ ਵੀ ਕਹਿੰਦੇ ਆ ਵੀ ਕਦੇ ਨਾ ਕਦੇ ਤਾਂ ਸਾਡਾ ਕੰਮਕਾਰ ਚੱਲੂਗਾ, ਕਦੇ ਨਾ ਕਦੇ ਤਾਂ ਸਾਡਾ ਵੀ ਟਾਈਮ ਆਊਗਾ, ਕਦੇ ਨਾ ਕਦੇ ਤਾਂ ਅਸੀਂ ਵੀ ਕਾਮਯਾਬ ਹੋਵਾਂਗੇ। ਪਰ ਉਹ ਕਦੇ ਵੀ ਦਿਨ ਨਹੀਂ ਆਉਂਦਾ। ਜਿਹੜਾ ਇੰਨੇ ਸਾਲਾਂ 'ਚ ਨਹੀਂ ਆਇਆ, ਅਗਾਂਹ ਵੀ ਨਹੀਂ ਆਉਂਦਾ। ਦੋਸਤੋ, ਹਿੰਮਤ ਕਰੋ, ਆਪਦੇ ਕੰਫਰਟ ਜ਼ੋਨ ਚੋਂ ਬਾਹਰ ਨਿਕਲੋ ਤੇ ਮੰਜ਼ਿਲਾਂ ਨੂੰ ਤੈਅ ਕਰਨ ਵਾਸਤੇ ਭੱਜ ਜਾਓ, ਤਾਂ ਗਰੀਬੀਆਂ ਦੂਰ ਹੋ ਸਕਦੀਆਂ ਨੇ। ਗਰੀਬੀਆਂ ਦੀਆਂ ਜੋ ਵੀ ਤੁਹਾਡੀਆਂ ਸੰਗਲ ਆ ਨਾ, ਤੁਸੀਂ ਤਾਂ ਤੋੜ ਸਕਦੇ ਆ। ਇਸੇ ਲਈ ਦੋਸਤੋ, ਜਿਹੜਾ ਬੰਦਾ ਗਰੀਬ ਆ, ਉਹ ਇਸੇ ਗਰੀਬੀ 'ਚ ਫਸਿਆ ਹੋਇਆ। ਉਹ ਕਹਿੰਦਾ, ਜੇ ਇੱਥੋਂ ਜਾਊਂਗਾ ਤਾਂ ਮੈਂ ਜਾਊਂਗਾ ਕਿੱਥੋਂ? ਉਹ ਮਸਾਂ ਜਿਹੜਾ ਰੋਟੀ ਮਸਾਂ ਹੀ ਪੂਰੀ ਕਰ ਰਿਹਾ। ਦੋਸਤੋ, ਇਸ ਤੋਂ ਵਧੀਆ ਖਾਊਗਾ, ਇਸ ਤੋਂ ਘਟੀਆ ਨਹੀਂ ਹੋ ਸਕਦਾ। ਜੇਕਰ ਤੁਹਾਨੂੰ ਇਹ ਅੱਜ ਦਾ ਗੱਲਬਾਤ ਆ ਚੰਗੀ ਲੱਗੀ ਹੈ ਤਾਂ ਇੱਕ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਕਰ ਦਿਆ ਕਰੋ। ਲਾਈਕ ਲਾਉਣ ਨਾਲ ਥੋੜ੍ਹਾ ਜਿਹਾ ਹਿੰਮਤ ਹੌਸਲਾ ਵੱਧਦਾ ਤੇ ਅੱਗੇ ਹੋਰ ਵੀਡੀਓ ਬਣਾਉਣ ਦੀ ਤਾਕਤ ਮਿਲਦੀ ਹੈ। Thank you, ਧੰਨਵਾਦ।